ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਆਸਾਨ ਜਿਹਾ ਇੱਕ ਤਰੀਕਾ ਦੱਸਣ ਲੱਗੀ ਆ ਕਿ ਅਗਰ ਸਲਵਾਰ ਬਾਈ ਚਾਂਸ ਆਪਣੀ ਛੋਟੀ ਬਣ ਜਾਏ ਤਾਂ ਉਹਨੂੰ ਵੱਡਾ ਕਿੱਦਾਂ ਕਰਨਾ। ਸਭ ਤੋਂ ਪਹਿਲਾਂ ਜਿਹੜਾ ਵੀ ਤੁਹਾਡਾ ਪੌਂਚਾ ਬਣਿਆ ਹੋਇਆ, ਉਹਨੂੰ ਪੌਂਚੇ ਨੂੰ ਪ੍ਰੋਪਰ ਸਾਰੀਆਂ ਸਿਲਾਈਆਂ ਉਧੇੜ ਕੇ ਸਲਵਾਰ ਨੂੰ ਪ੍ਰੋਪਰ ਸਿੱਧਾ ਕਰ ਲੈਣਾ, ਪ੍ਰੈਸ ਵਗੈਰਾ ਲਗਾ ਕੇ। ਇਸ ਤੋਂ ਬਾਅਦ ਜੀ ਹੁਣ ਮੈਂ ਸਲਵਾਰ ਨੂੰ ਪੁੱਠਾ ਪਾਸਾ ਰੱਖਿਆ ਹੋਇਆ ਉੱਪਰ ਤੇ ਉਹਦੇ ਉੱਪਰ ਮੈਂ ਕੋਈ ਐਕਸਟਰਾ ਫੈਬਰਿਕ ਲਗਾ ਰਹੀ ਹਾਂ। ਜਿੱਦਾਂ ਮੇਰੀ ਵਾਈਟ ਸਲਵਾਰ ਹੈ ਤਾਂ ਮੈਂ ਵਾਈਟ ਹੀ ਫੈਬਰਿਕ ਲਗਾ ਰਹੀ ਹਾਂ। ਅਗਰ ਤੁਹਾਡੀ ਕਿਸੇ ਹੋਰ ਕਲਰ ਦੀ ਸਲਵਾਰ ਹੈ ਤਾਂ ਤੁਸੀਂ ਕੋਈ ਵੀ ਫੈਬਰਿਕ ਉਹਦੇ ਨਾਲ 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 ਜਿਹੜਾ ਮਿਲਦਾ ਜੁਲਦਾ ਫੈਬਰਿਕ ਹੈ ਉਹ ਯੂਜ਼ ਕਰਕੇ ਇੱਥੇ ਲਗਾ ਸਕਦੇ ਹਾਂ, ਕਿਉਂਕਿ ਇਹ ਵਾਲਾ ਜਿਹੜਾ ਸਾਡਾ ਕੱਪੜਾ ਇਹ ਸਾਨੂੰ ਨਜ਼ਰ ਨਹੀਂ ਆਏਗਾ। ਸਾਡੇ ਉੱਪਰ ਜਿਹੜਾ ਅਸੀਂ ਪੌਂਚਾ ਉਤਾਰਿਆ ਉਹ ਆਏਗਾ ਔਰ ਇਹ ਵਾਲਾ ਜਿਹੜਾ ਹੈਗਾ ਨੀਚੇ ਹੀ ਰਹਿ ਜਾਣਾ। ਮੈਂ ਪੁੱਠੇ ਪਾਸੇ ਸਲਵਾਰ ਦੇ ਇਹ ਵਾਲਾ ਫੈਬਰਿਕ ਲਗਾਇਆ। ਪੁੱਠੇ ਪਾਸੇ ਤੁਸੀਂ ਦੇਖੋ ਸਿਲਾਈਆਂ ਦਿਖ ਰਹੀਆਂ, ਇਸੇ ਤਰ੍ਹਾਂ ਹੀ ਲਗਾਉਣਾ ਤਾਂ ਤੁਹਾਨੂੰ ਬੈਕ ਸਾਈਡ ਤੋਂ ਵੀ ਬੜੀ ਸਫਾਈ ਦੇ ਨਾਲ ਇਹ ਸਾਡਾ ਪੌਂਚਾ ਜਦੋਂ ਵੱਡਾ ਹੋਏਗਾ ਉਹ ਸਫਾਈ ਆ ਜਾਏਗੀ। ਹੁਣ ਇਸ ਤੋਂ ਬਾਅਦ ਜੀ ਜਦੋਂ ਆਪਾਂ ਇਹ ਵਾਲਾ ਫੈਬਰਿਕ ਲਗਾ ਲਿਆ, ਹੁਣ ਇਹਦੇ ਵਿੱਚ ਬਿਲਕੁਲ ਸੈਂਟਰ 'ਚ ਤੁਸੀਂ ਇੱਕ ਨਿਸ਼ਾਨ ਲਗਾ ਲੈਣਾ ਤੇ ਐਕਸਟਰਾ ਕੱਪੜਾ ਹਾਲੇ ਤੁਸੀਂ ਨਾ ਕੱਟਣਾ, ਕਿਉਂਕਿ ਤੁਸੀਂ ਪੌਂਚਾ ਜਦੋਂ ਜੋੜੋਗੇ ਉਸ ਤੋਂ ਬਾਅਦ ਜੋ ਵੀ ਤੁਹਾਡਾ ਐਕਸਟਰਾ ਕੱਪੜਾ ਹੋਏਗਾ ਉਹਨੂੰ ਕੱਟ ਲੈਣਾ। ਹੁਣ ਜਿਹੜਾ ਆਪਾਂ ਪੌਂਚਾ ਉਧੇੜਿਆ ਸੀ, ਸਾਡੇ ਕੋਲ ਕੀ ਹੁੰਦਾ ਕਿ ਆਲਮੋਸਟ ਆਪਾਂ ਪੌਂਚੇ ਦੇ ਨੀਚੇ ਉਹੀ ਫੈਬਰਿਕ ਲਗਾਇਆ ਹੁੰਦਾ ਜੋ ਸਾਡੀ ਸਲਵਾਰ ਦਾ। ਤੇ ਜਦੋਂ ਹੁਣ ਇਸ ਇਹਨੂੰ ਆਪਾਂ ਲੰਬਾ ਕਰਨਾ ਤਾਂ ਸਾਡੇ ਕੋਲ ਅਗਰ ਫੈਬਰਿਕ ਨਹੀਂ ਹੈ ਤਾਂ ਆਪਾਂ ਉਸੇ ਫੈਬਰਿਕ ਨੂੰ ਹੀ ਹੁਣ ਸਿੱਧੇ ਵਾਲੀ ਸਾਈਡ ਲੈ ਕੇ ਆਵਾਂਗੇ। ਉਸ ਤੋਂ ਬਾਅਦ ਜੀ ਪ੍ਰੋਪਰ ਨਿਸ਼ਾਨ ਲਗਾ ਲੈਣਾ ਕਿ ਤੁਸੀਂ ਆਪਣੀ ਸਲਵਾਰ ਕਿੰਨੀ ਲੰਬੀ ਰੱਖਣੀ ਹੈ। ਜਿੰਨੀ ਵੀ ਤੁਸੀਂ ਆਪਣੀ ਸਲਵਾਰ ਲੰਬੀ ਰੱਖਣੀ ਹੈ ਓਨਾ ਨਿਸ਼ਾਨ ਲਗਾ ਕੇ ਬਿਲਕੁਲ ਉਸੇ ਨਿਸ਼ਾਨ ਦੇ ਉੱਪਰ ਤੁਸੀਂ ਪ੍ਰੋਪਰ ਆਪਣੀਆਂ ਜਿਹੜੀ ਇਹ ਸਿਲਾਈ ਲਗਾ ਲੈਣੀ ਹੈ। ਬੁਕਰਮ ਸੇਮ ਉਹੀ ਬੁਕਰਮ ਹੈ, ਉਹੀ ਪੌਂਚਾ ਹੈ ਜਿਹੜਾ ਸਾਡਾ ਹੁੰਦਾ, ਉਹਨੂੰ ਰੱਖ ਕੇ ਉਹਦੇ ਨਾਲ ਨਾਲ ਸਿਲਾਈ ਲਗਾ ਲਓ ਪਹਿਲਾਂ ਨਿਸ਼ਾਨ ਲਗਾ ਕੇ। ਤਾਂ ਤੁਹਾਡਾ ਹੁਣ ਜਿਹੜਾ ਆਲਮੋਸਟ ਆਪਣਾ ਜਿਹੜਾ ਕੰਮ ਹੈਗਾ ਜੀ ਉਹ ਡਨ ਹੋ ਗਿਆ। ਤੁਸੀਂ ਦੇਖੋਗੇ ਪੌਂਚਾ ਵੱਡਾ ਵੀ ਹੋ ਜਾਏਗਾ ਔਰ ਡਿਜ਼ਾਈਨ ਵੀ ਬਣ ਜਾਏਗਾ ਔਰ ਸਾਡੀ ਜਿਹੜੀ ਸਲਵਾਰ ਦੀ ਪ੍ਰੋਪਰ ਲੈਂਥ ਵੀ ਆ ਜਾਏਗੀ। ਹੁਣ ਇਹ ਬੈਕ ਸਾਈਡ ਤੋਂ ਦੇਖੋ ਜੀ, ਜਿਹੜਾ ਆਪਾਂ ਐਕਸਟਰਾ ਫੈਬਰਿਕ ਲਗਾਇਆ ਸੀ ਉਹ ਬੈਕ ਤੇ ਰਹਿ ਗਿਆ ਔਰ ਜਿਹੜਾ ਫਰੰਟ ਸਾਈਡ ਤੇ ਜਿਹੜਾ ਆਪਾਂ ਪੌਂਚਾ ਉਤਾਰਿਆ ਸੀ ਉਧੇੜ ਕੇ ਉਹ ਆ ਜਾਏਗਾ। ਹੁਣ ਇਸ ਤੋਂ ਬਾਅਦ ਜੀ ਤੁਸੀਂ ਆਪਾਂ ਨਾਰਮਲ ਜਿਵੇਂ ਪੌਂਚਾ ਰੈਡੀ ਕਰਦੇ ਹਾਂ, ਤੁਸੀਂ ਉੱਦਾਂ ਇਹਨੂੰ ਰੈਡੀ ਕਰ ਸਕਦੇ ਆ, ਸਿਲਾਈਆਂ ਵਗੈਰਾ ਲਗਾ ਕੇ ਵੀ ਰੈਡੀ ਕਰ ਸਕਦੇ ਆ, ਜਿੱਦਾਂ ਆਪਾਂ ਪ੍ਰੋਪਰ ਸਿਲਾਈਆਂ ਲਗਾਉਂਦੇ ਹਾਂ, ਜਾਂ ਤੁਸੀਂ ਲੇਸਿੰਗ ਵਗੈਰਾ ਕਰਕੇ ਕੋਈ ਡਿਜ਼ਾਈਨ ਇਹਦੇ ਤੇ ਪਾਉਣਾ ਤਾਂ ਉਹ ਵੀ ਪਾ ਸਕਦੇ ਆ। ਤੁਸੀਂ ਦੋ ਢਾਈ ਇੰਚ ਤੱਕ ਆਪਣਾ ਪੌਂਚਾ ਲੰਬਾ ਕਰ ਸਕਦੇ ਆ। ਈਵਨ ਜਿੰਨਾ ਤੁਹਾਡੇ ਕੋਲ ਬੁਕਰਮ ਦਾ ਪੌਂਚਾ ਹੋਏਗਾ ਓਨਾ ਵੀ ਲੰਬਾ ਕਰ ਸਕਦੇ ਹੋ। ਉਸ ਤੋਂ ਇਲਾਵਾ ਵੀ ਅਗਰ ਉਹਦੇ ਵਿੱਚੋਂ ਮਾਰਜਨ ਕੱਢ ਕੇ ਤੁਸੀਂ ਫੈਬਰਿਕ ਤੇ ਯੂਜ਼ ਕਰਨਾ ਤਾਂ ਉਹ ਵੀ ਕਰ ਸਕਦੇ ਆ। ਹੁਣ ਇਸ ਤੋਂ ਬਾਅਦ ਜਿੰਨਾ ਵੀ ਐਕਸਟਰਾ ਫੈਬਰਿਕ ਹੈ ਦੋਨੋਂ ਸਾਈਡ ਤੇ ਉਹਨੂੰ ਕੱਟ ਕਰਕੇ ਤੁਸੀਂ ਪ੍ਰੋਪਰ ਆਪਣੇ ਪੌਂਚੇ ਦੀ ਜਿਹੜੀ ਪਹਿਲਾਂ ਵਾਲੀ ਸ਼ੇਪ ਹੈਗੀ ਆ ਉਸੇ ਦੇ ਹਿਸਾਬ ਨਾਲ ਉਹਨੂੰ ਰੈਡੀ ਕਰ ਲਓ। ਤੇ ਕੋਈ ਵੀ ਤੁਹਾਡੇ ਕੋਲ ਜਿਹੜੀ ਐਕਸਟਰਾ ਲੇਸ ਹੈਗੀ ਆ ਜਾਂ ਸੇਮ ਕਲਰ ਦਾ ਜਿਹੜਾ ਤੁਹਾਡਾ ਕੋਈ ਪੌਂਚਾ ਹੋਏਗਾ ਉਹ ਲੇਸ ਨੂੰ ਵਿੱਚ ਇਨਸਰਟ ਕਰਕੇ ਇੱਕ ਡਿਜ਼ਾਈਨ ਦੀ ਤਰ੍ਹਾਂ ਡਿਜ਼ਾਈਨ ਵੀ ਰੈਡੀ ਹੋ ਜਾਏਗਾ ਔਰ ਕਿਸੇ ਨੂੰ ਆਈਡੀਆ ਵੀ ਨਹੀਂ ਹੋਏਗਾ ਕਿ ਤੁਸੀਂ ਇਹ ਪੌਂਚਾ ਲੰਬਾ ਕੀਤਾ ਜਾਂ ਮਤਲਬ ਸੌਰੀ ਪੌਂਚਾ ਨਹੀਂ, ਤੁਸੀਂ ਆਪਣੀ ਸਲਵਾਰ ਨੂੰ ਲੰਬਾ ਕੀਤਾ।
ਬਾਕੀ ਆਈਡੀਆ ਕਿੱਦਾਂ ਦਾ ਲੱਗਿਆ, ਮੈਨੂੰ ਜ਼ਰੂਰ ਦੱਸਣਾ। ਅਗਰ ਥੋੜਾ ਜਿਹਾ ਵੀ ਪਸੰਦ ਆਇਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ। ਕੋਈ ਵੀ ਡਾਊਟ ਹੋਏਗਾ ਤਾਂ ਤੁਸੀਂ ਮੈਨੂੰ ਕਮੈਂਟਸ 'ਚ ਪੁੱਛ ਸਕਦੇ ਹੋ, ਕਿਉਂਕਿ ਕਈ ਵਾਰੀ ਕੋਈ ਵੀ ਚੀਜ਼ ਅਗਰ ਸਮਝ ਨਹੀਂ ਆਉਂਦੀ ਤਾਂ ਉਹਦੇ ਲਈ ਕਨਫਿਊਜ਼ਨ ਹੋ ਜਾਂਦੀ ਹੈ, ਤਾਂ ਤੁਸੀਂ ਮੈਨੂੰ ਪੁੱਛ ਸਕਦੇ ਆ। ਬਾਕੀ ਇਹ ਵਾਲੀ ਆਈਡੀਆ ਦੇ ਨਾਲ ਸਲਵਾਰ ਪ੍ਰੋਪਰ ਤੁਹਾਡੀ ਲੰਬੀ ਵੀ ਹੋ ਜਾਏਗੀ ਔਰ ਤੁਹਾਨੂੰ ਕਿਸੇ ਨੂੰ ਵੀ ਕਿਸੇ ਨੂੰ ਕੋਈ ਵੀ ਚੀਜ਼ ਦਾ ਆਈਡੀਆ ਨਹੀਂ ਹੋਏਗਾ ਕਿ ਤੁਸੀਂ ਇਹ ਕਿਸ ਤਰ੍ਹਾਂ ਲੰਬੀ ਕੀਤੀ ਹੈ। Thank you so much for watching.